ਭਾਈ ਦੀ ਤਾਂ ਦੇ ਨਾਲ ਛਤਮੁਰ ਮਨ ਕਰਤਾ ਦਾ ਪਾਠ ਕਰਕੇ ਸਤਿ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ। ਔਰ ਬੜੇ ਪਿਆਰ ਸਤਿ ਭਾਵਨਾ ਦੇ ਬਹਾਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਔਰ ਬੜੇ ਅਨਮੋਲੇ ਵਿਚਾਰ ਜਿਹੜੇ ਨੇ ਕੋਈ ਤੇ ਰੀਡਰ ਸਾਹਿਬਾਨ ਨੇ ਦਿੱਤੇ ਨੇ। ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਹਾਂ। ਇੱਕ ਤਾਂ ਅਸੀਂ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਚੋਣਾਂ ਬੈਠੇ ਨੇ। ਇਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜੇਲੀ ਉਹ ਵੀ ਕੀ ਲਗਾ ਦਿੱਤੀ ਜੀ। ਉਸ ਇੱਕ ਤੋਂ ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਜ਼ ਨੇ ਮੇਜ਼ਬਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਗੱਲ ਰੱਖ ਕੇ ਤੇ ਪਬਲਿਕ ਦੀ ਰਾਇ ਲੈ ਕੇ ਪੰਜਾਬੀਆਂ ਦੀ ਰਾਇ ਲੈ ਕੇ ਸਿੱਖਾਂ ਦੀ ਰਾਇ ਲੈ ਕੇ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਵੀ ਅਸੀਂ ਡੈਡੀਗੇਟਾਂ ਦੇ ਵਿੱਚੋਂ ਹੀ ਜਿਹੜਾ ਟਰਕੇ ਥੋੜੋ ਥੋੜੇ ਸਾਡੇ ਆਉਂਦੇ ਨੇ। ਉਹ ਇਹ ਨਹੀਂ ਹੈ ਕਿ ਪ੍ਰਧਾਨ ਆਪਣੀ ਮਰਜ਼ੀ ਦੇ ਨਾਲ ਜਲਾ ਪ੍ਰਧਾਨ ਖਾਤ ਦੇ ਤੇ ਸਰਪਲ ਪ੍ਰਧਾਨ ਖਾਤ ਦੇ ਇਹ ਗੱਲ ਫਿਰ ਬਿਲਕੁਲ ਨਹੀਂ ਹੋਏਗੀ ਉਹਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ ਕਿ ਡੈਲੀਗੇਟਾਂ ਦੇ ਵਿੱਚ ਜਾ ਕੇ ਜਲਾ ਪ੍ਰਧਾਨਾਂ ਦੀ ਸਰਪਲ ਪ੍ਰਧਾਨਾਂ ਦੀ ਜਿ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ ਤੇ ਤਾਂ ਕਿ ਲੋਕਤਾਂਤਰਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਚੁਲਕੇ ਜਿਹੜਾ ਹੈ ਉਹ ਆਉਣ ਤੇ ਲੋਕਾਂ ਲਈ ਕੰਮ ਕਰਨ ਇਹ ਕੋਈ ਫੈਸਲੇ ਜਿਹੜੇ ਹੈ ਇਸੇ ਤਰ੍ਹਾਂ ਇੱਕ ਇਸਤਰੀ ਆਕਾਦੀਤ ਜਿਹੜਾ ਹੈ ਉਹਦਾ ਸੀ ਵਿੰਗ ਦਾ ਗਠਨ ਕਰਨਾ ਹੈ ਉਹਦੇ ਨਹੀਂ ਅਸੀਂ ਜਿਹੜੀ ਜੀਤ ਕੌਣ ਜਿਹਨੀਆਂ ਸਵਾਲਾਂ ਕਿ ਕਿੰਨਾ ਲੰਮਾ ਸਮਾਂ ਜਿਹੜਾ ਇਸ ਤਰੀਕ ਅਕਾਲੀ ਦਲ ਨੂੰ ਇਸ ਤਰੀਕ ਵਾਂਗ ਨਰਨ ਕੀਤਾ ਤੇ ਇਹਨਾਂ ਦੀਆਂ ਸਵਾਲਾਂ ਅਸੀਂ ਜਿਹੀਆਂ ਉਹ ਲੈਣ ਵਾਸਤੇ ਮਿਹਰਾ ਹੈ ਇਹਨਾਂ ਨੂੰ ਦਿੱਤੀ ਹੈ ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਮਝੇ ਰਾਏ ਮਸੂਰੇ ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਦੇ ਹੁਕਮ ਕਰਤਾ ਤੇ ਹੋ ਗਿਆ ਪ੍ਰਧਾਨ ਨੇ ਆ ਕਰਤਾ ਤੇ ਉਹ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਦੀਆਂ ਦੇ ਉੱਤੇ ਅਸੀਂ ਕੰਮ ਕਰਕੇ ਚੱਲਾਂਗੇ। ਐਸੇ ਤਾਂ ਬਹੁਤ ਸਾਰੇ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆਂ। ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆਂ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ। ਪਰਵਾਰਵਾਦ ਦੀ ਰਾਜਨੀਤੀ ਤੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਕਰਨੀ ਹੈ ਗਿਆਨੀ ਜੀ ਪਿਛਲੇ ਦਿਨਾਂ 'ਚ ਬੰਟੀ ਰਮਾਣਾ ਦਾ ਇੱਕ ਸਟੇਟਮੈਂਟ ਆਉਂਦਾ ਇੱਕ ਨਿੱਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ ਉਹ ਗਿਆਨੀ ਹਰਪ ਸਿੰਘ ਹੋਣਾ ਦੇ ਕਹਿੰਦੇ ਕੀਤਾ ਸੀ ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਤੇ ਨਾ ਹੀ ਸਾਨੂੰ ਜ਼ਰੂਰਤ ਹੈ ਅਸੀਂ ਆਪਣਾ ਆਪਣਾ ਕੰਮ ਕਰਨਾ ਹੈ ਆਪਣੀ ਅਸੀਂ ਲੀਕ ਵਾਢੀ ਕਰਨੀ ਆ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਵਾਧਤ ਨਹੀਂ ਹੈ ਕੋਈ ਮਜਬੂਰ ਨਹੀਂ ਉਹ ਕਹ ਬਣਾ ਕੇ ਉਹਦੇ ਜਵਾਲਣ ਲਈ ਜਾਂਦੇ ਹਨ ਤੇ ਤੁਸੀਂ ਮੈਂ ਬਹੁਤ ਵਧੀਆ ਸਵਾਲ ਕੀਤਾ ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਲਾਸਟ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁਲਦੇ ਸਮੇਟ ਲਓ ਤੇ ਬਾਕੀ ਧੜੇ ਨੇ ਜਿਹੜਾ ਸੁਧਾਰ ਲਾਇਆ ਤੇ ਨਾ ਹਿੱਟ ਚੱਲ ਰਿਹਾ ਸੀ ਉਹਨੇ ਉਸੇ 2 ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ ਉਹ ਰਜ਼ਾਇਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ ਤਾਂ ਇਹ ਵੱਡੀ ਤਰਸੀ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ ਹੁਣ ਆਓ ਬੈਠੀਏ ਰਲ ਮਿਲ ਕੇ ਤੇ ਸਤ ਮੈਂ ਮੇਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤੱਕ ਸਭ ਤੋਂ ਬਣੀ ਸੀ ਇਹਨਾਂ ਨੇ ਬਿਲਕੁਲ ਨਹੀਂ ਦਿੱਤੀ ਐਸ ਕਰਕੇ ਭਗੌੜੇ ਇਹ